ਤੇ ਜੀ ਸਾਡੇ ਮਾਨਯੋਗ ਐਸਐਸਪੀ ਸਰ ਸੋਹਿਲ ਕਸੂਰ ਮੀਰ ਸਰ ਉਹਨਾਂ ਵੱਲੋਂ ਸਟ੍ਰਿਕਟ ਦਿਸ਼ਾ ਨਿਰਦੇਸ਼ ਆ ਵੀ ਆਪਣੇ ਏਰੀਆ ਨੂੰ ਜਿਹੜਾ ਡਰੱਗ ਫਰੀ ਤੇ ਕ੍ਰਾਈਮ ਫਰੀ ਰੱਖਣਾ ਹੈ ਉਸੇ ਲੜੀ ਦੇ ਤਹਿਤ ਸਾਡੇ ਜਿਹੜਾ 30 ਤਰੀਕ ਨੂੰ 30 ਅਗਸਤ ਨੂੰ ਇੱਕ ਮੋਟਰਸਾਈਕਲ ਇੱਕ ترਸੇਮ ਸਿੰਘ ਨਾਂ ਦਾ ਵਿਅਕਤੀ ਸੀਗਾ ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋ ਕੇ ਲੈ ਗਏ ਸੀਗੇ ਉਹਦੀ ਅਸੀਂ ਕੇਸ ਰਿਪੋਰਟ ਕਰਕੇ ਇਨਵੈਸਟੀਗੇਸ਼ਨ ਜਨਰੇਰੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਉਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਇੱਕ ਬੰਤੀ ਤਮੰਨੂ ਸਨ ਬਲਵਿੰਦਰ ਸਿੰਘ ਵਾਸੀ ਜੰਗਲਾ ਅਤੇ ਇੱਕ ਜਸਪ੍ਰੀਤ ਰਾਜਨਸ ਆਫ ਬੋੜਿਆਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿੱਤੇ ਖੋ ਕਰਨ ਆਏ ਸੀਗੇ ਉਹ ਮੋਟਰਸਾਈਕਲ ਅਸੀਂ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇਸੇ ਗ੍ਰੋਨ ਨੇ ਇੱਕ ਜਿਹੜਾ ਜੱਜੇਣੀ ਪਿੰਡ ਪੈਂਦਾ ਮਜੀਠੇ ਦੇ ਵਿੱਚ 5 ਤਰੀਕ ਨੂੰ 5 9 ਨੂੰ ਜਿਹੜਾ ਇੱਕ ਲੇਡੀ ਸੀਗੀ ਉੱਥੇ ਉਹਦੇ ਕੋਲੋਂ ਇੱਕ ਮੋਪੇਡ ਜਿਹੜੀ ਇਹਨਾਂ ਨੇ ਖੋਈ ਉਹ ਉਹ ਮੌਕੇ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ ਮੌਕੇ ਤੋਂ ਬਿਨਾਂ ਕੋਲੋਂ ਇਸੇ ਤਰ੍ਹਾਂ ਨਹੀਂ 7 ਤਰੀਕ ਨੂੰ 7 9 ਇਸੇ ਨੂੰ ਵੀ 7 ਤਰੀਕ ਨੂੰ ਇੱਕ ਕਲੇਰਕਲਾ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬਰਾਸੰਸਨੀ ਕੇਜ ਜਿਹੜਾ ਕ੍ਰਾਈਮ ਕੀਤਾ ਜਿਹੜਾ ਉਹਨੇ ਆਰਮਡ ਹੋ ਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ ਉਹਦੇ ਵਿੱਚ ਜਿਹੜਾ ਹੈ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ ਪੰਜ ਮੋਬਾਈਲ ਫੋਨ ਜਿਹੜੇ ਉਸ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉਸ ਦੁਕਾਨ ਦੇ ਓਨਰ ਉਹਦੇ ਫੋਨ ਤੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਖੋਕੇ ਲੱਗੇ ਇਹ ਸਾਰੇ ਜਿਹੜੇ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇਹਦੇ ਚ ਅਸੀਂ ਦੋ ਬੰਦੇ ਜਿਹੜੇ ਜਿਹੜੇ ਪਹਿਲੇ ਜਿਹੜੇ ਫੜਨੇ ਜਸਪ੍ਰੀਤ ਸਿੰਘ ਬੋੜਾ ਤੇ ਮਨਪ੍ਰੀਤ ਸਿੰਘ ਮੱਲੂ ਜਿਹੜਾ ਜਾਮਲੇਵਰ ਰਹਿਣ ਵਾਲਾ ਇਹ ਚ ਮਨਪ੍ਰੀਤ ਮੱਲੂ ਜਿਹੜਾ ਵਾ ਇੱਥੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਸੀਏ ਤੇ ਆਲਰੇਡੀ ਪੁਰਾਣੇ ਜਿਹੜੇ ਦਰਜਾ ਦਰਜਾ ਪਰ ਸੜੀ ਇਨਵੈਸਟੀਗੇਸ਼ਨ ਦੇ ਦੌਰਾਨ ਕੋਰੇ ਸਾਹਮਣੇ ਆਈ ਪੀ ਮਨਜੀਤ ਮੱਨੂ ਇੱਕ ਇਹਦਾ ਹੋਰ ਭਰਾ ਤੇ ਇੱਕ ਇਹਦਾ ਜਿਹੜਾ ਸਾਲਾ ਇਹ ਜਿਹਨੇ ਤਿੰਨ ਬੰਦੇ ਤਾਂ ਇੱਥੂ ਸੀਗੇ ਇਹ ਸੀਗੇ ਦੋ ਬੰਦੇ ਇਹਨਾਂ ਨੇ ਜਿਹੜੇ ਆ ਅੰਮ੍ਰਿਤਸਰ ਤੋਂ ਬੁਲਾਏ ਸੀ ਉਹ ਇਹਨਾਂ ਪੰਜਾਂ ਜਣਿਆਂ ਨੇ ਰਲ ਕੇ ਜਿਹੜੀ ਐ ਉਹ ਕਲੀਰਕਲ ਵਾਲੀ ਜਿਹੜਾ ਡਾਕੇ ਨੂੰ ਇਨਕਾਰ ਦਿੰਦਾ ਅ ਇਸੇ ਦ ਇਨਵੈਸਟੀਗੇਸ਼ਨ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਐਪ੍ਰਿੰਸ ਸਨ ਆਫ ਪ੍ਰਗਟ ਸਿੰਘ ਐ ਇਹ ਅਸੀਂ ਜਿਹੜੇ ਗ੍ਰਫਤਾਰ ਕਰ ਲਏ ਐ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਬੰਦੇ ਐ ਉਹ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ ਅ ਹੁਣ ਤੱਕ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਇੱਕ ਜਿਹੜੀ ਐ ਮੋਪੇਡ ਦੋ ਜਿਹੜੇ ਮੋਬਾਈਲ ਫੋਨ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਤੇ ਅ ਕਲੀਰਕਲਾਂ ਡਾਕੇ ਦੇ ਦੌਰਾਨ ਖੋਇਆ ਸੀਗਾ ਉਹ ਸਰਕੋਸੇ ਦਾ ਫਸਟਾ ਵੀ ਅੰਦਰ ਸੀ ਹਾਂ ਮੈਂ ਕਨਵਰਸਟੀ ਉਸ ਬਾਰੇ ਬਹੁਤ ਕਾਫੀ ਜੀ ਹਾਂ ਅਜੇ ਤਾਂ ਪ੍ਰੀਲੀਮਿਨਰੀ ਹੈ ਅਜੇ ਸਿਰਾਂ ਕੋਲ ਗੋਰ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਵੀ ਕਾਫੀ ਜੜੀਆਂ ਲੁੱਟਾਂ ਘੋਆਂ ਦੀ ਬਾਰਦਤਾਂ ਜਿਹੜਾ ਸਾਨੂੰ ਆਸ ਹੈ ਵੀ ਇਹਨਾਂ ਦੇ ਕੋਲ ਸਾਨੂੰ ਫ੍ਰੀ ਹੋਣਗੇ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਪੜੇ ਗਏ ਉਹ ਇਹਨਾਂ ਨੂੰ ਜ਼ਿਆਦਾ ਡੈਸਪਰੇਟ ਨੇ ਜਿਹੜੇ ਵੈਪਨਸ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਹੁਸਮਾਨ ਜੜਾ ਉਹ ਇਹਦਾ ਵੀ ਬਰਾਮਦ ਕਰਨਾ ਬਾਕੀ ਹੈ ਤੇ ਹੋਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲ ਜਿਹੜੇ ਕਲਾਸੇ ਹੁੰਦੇ ਆ ਸੋ ਇਹ ਪਹਿਲੇ ਸਾਰੇ ਜਣੇ ਜਿਹੜੇ ਹੈਗੇ ਆ ਇ ਜੰਗਲਾ ਨਹਿਰ ਦਾ ਪੋਲਾ ਜਿਹੜੇ ਅੰਮ੍ਰਿਤਸਰ ਤੋਂ ਦੋ ਦੋ ਮੁੜੇ ਘੜੇ ਮੋਟਰਸਾਈਕਲ ਤੇ ਉਥੋਂ ਆਏ ਤੇ ਜਿਹਦ ਚ ਇੱਕ ਪ੍ਰਿੰਸੀਪਲ ਦੂਜੇ ਦਾ ਨਾਮ ਨਹੀਂ ਜੇ ਮੈਂ ਡਿਸਕਲੋਸ ਕਰਾਂਗਾ ਇੱਕ ਜਿਹੜਾ ਸੀ ਅਰੈਸਟ ਕਰ ਲਿਆ ਇਹ ਦੋ ਜਣੇ ਉਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਇੱਕ ਮਨਪ੍ਰੀਤ ਮੰਨੂ ਇੱਕ ਇਹਦਾ ਔਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ ਇਹ ਤਿੰਨੇ ਜਣੇ ਜੰਗਲੇ ਪਿੰਡ ਤੋਂ ਇੱਥੇ ਇਕੱਠੇ ਹੋਏ ਇੱਥੋਂ ਇਕੱਠੇ ਹੋ ਕੇ ਵਾਇਆ ਨਾਸਰ ਕੇ ਨਾਸਰ ਕੇ ਤੋਂ ਜਾ ਕੇ ਇਹਨਾਂ ਨੇ ਤੇ ਨਾਸਰ ਦੇ ਬਿਲਕੁਲ ਕਰੀਬ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੀਅਰ ਕਲਾ ਪੈਡਾ ਉਥੇ ਜਾ ਕੇ ਤੇ ਇਸ ਘਟਨਾ ਨੂੰ ਨੜੰਗਾਂ ਦੇ ਤੱਕ ਮੋਟੀਵੇਸ਼ਨ ਦੇ ਪਿੱਛੇ ਇਜ਼ੀ ਮੈਮਰੀ ਅੰਦਾਜ਼ੀ ਸੋਕੇ ਡੋਗੇ ਸਾਰੇ ਨਸ਼ਾ ਨੂੰ ਨਸ਼ਾ ਕਰਨ ਦਾ ਆਦੀ ਹੈ ਤੇ ਲੱਗੇ ਜਿਹੜਾ ਵਾ ਇਹਦੇ ਵਿੱਚੋਂ ਜਿਹੜਾ ਮਨਜੀਤ ਮੱਲੂ ਤੇ ਮੈਂ ਦੂਜਾ ਇਹਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਸ਼ਾ ਕਰਨ ਦੇ ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਜਾ ਸਾਰਾ ਜਿਹੜਾ ਵਾ ਉਹ ਸਾਰਾ ਅਮਰਸਰ ਵਾਲਾ ਜਿਹੜਾ ਮੁੰਡਾ ਉਹ ਤੇ ਪਲੱਸ ਨਾਲ ਜਿਹੜਾ ਇਹਦਾ ਸਾਲਾ ਵਾ ਉਹ ਸਾਰਾ ਜਿਹੜਾ ਦਾ ਕਿਉਂਕਿ ਉਹ ਜਿਹੜੇ ਆਪਣੇ ਆਪ ਨੂੰ ਮੇਨ ਸੀਨੀਅਰ ਲੀਡਰ ਸੀ ਇਹਨਾਂ ਦੇ ਜਾਂਗ ਦੇ ਸਿਨੀਅਰ ਮੈਂਬਰ ਸੀਗੇ ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਇਹ ਤੇ ਅਸੀਂ ਵਾਰ ਦਾ ਤੋਂ ਦੂਜੇ ਦਿਨ ਹੀ ਦੂਜੇ ਤੀਜੇ ਦਿਨ ਜਿਹੜਾ ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ ਭੱਜੇ ਦੌੜੇ ਕਰਦੇ ਸੀ ਜਿਆਨ ਨੂੰ ਪਤਾ ਲੱਗ ਗਿਆ ਸੀ ਕਿਉਂਕਿ ਸਾਡੀ ਵੀ ਆ ਕੇ ਜ਼ੀਰੋ ਹੀ ਆ ਕੇ ਜੰਗਲੇ ਪੈਣ ਤੇ ਸਾਰਾ ਹੋ ਰਿਹਾ ਸੀ ਜੰਗਲੇ ਪੈਣ ਦੇ ਅੰਦਰ ਵਾਲੇ ਔਰ ਇਹ ਜੰਗਲੇ ਦੇ ਨਾਲ ਹੀ ਕਨੈਕਟਡ ਸੀਗੇ ਜਿਹੜੇ ਮੇਨ ਤਿੰਨ ਬੰਦੇ ਤੇ ਉਹ ਅਸੀਂ ਜਿਹੜੇ ਆ ਇੱਕ ਇੱਥੇ ਚ ਜਿਹੜਾ ਮਨਪਈ ਤੇ ਅਸੀਂ ਕਾਬੂ ਕਰ ਲਿਆ ਬਾਕੀ ਜਿਹੜੇ ਉਹਨਾਂ ਨੂੰ ਪਤਾ ਲੱਗ ਪਤਾ ਲੱਗ ਗਿਆ ਸੀ ਪੁਲਿਸ ਤੰਤੇ ਰਿਸ਼ਵਾਰੀ ਆਪਸ ਦੇ ਵਿੱਚ ਜਿਹੜਾ ਦੂਸਰਾ ਵੈ ਇੱਕ ਅਮਰਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ ਇੱਕ ਇਹਦਾ ਜਿਹੜਾ ਮਨਬੀਤ ਬੰਦੂ ਦਾ ਜਿਹੜਾ ਸਾਲਾ ਵਾ ਇਹ ਦੋਨੇ ਜਣੇ ਬਾਹਰ ਡਵੇਈ ਇਕੱਠੇ ਰਹੇ ਆ ਤੇ ਇੱਕ ਜਿਹੜਾ ਸੀ ਅਮਰਸਰ ਦਾ ਫੜਿਆ ਪੈਸ ਇਹ ਤੇ ਜਿਹੜਾ ਦੂਸਰਾ ਅਮਰਸਰ ਵਾਲਾ ਡਵੇਈ ਰਿਹਾ ਵਾ ਇਹਦੇ ਇਹਦੇ ਸਾਲੇ ਦਾ ਦੋਸਤ ਜਿਹੜਾ ਉਹ ਆਪਸ ਦੇ ਵਿੱਚ ਲੌਨ ਸੀਗੇ ਦੇਖੋ ਜੀ ਹਰ ਇੱਕ ਨੇ ਆਪਣਾ ਕੰਮ ਕਰਨਾ ਹੈ ਅਸੀਂ ਆਪਣਾ ਕਰੀ ਚੱਲਨੇ ਇਹਨਾਂ ਨੇ ਆਪਣਾ ਕਰੀ ਜਾਣਾ ਹਾਂ ਬਟ ਇੱਕ ਗੱਲ ਦੀ ਮੈ ਸ਼ੋਰਟੀ ਦਿੰਨਾ ਵੀ ਜਿਹੜਾ ਸਾਡੇ ਫਤਿਹਗੜ ਚੂੜੀਆਂ ਸਬ ਡਿਵੀਜ਼ਨ ਦੇ ਕਿਸੇ ਵਿੱਚ ਕਰੇਗਾ ਉਹ ਇਹ ਮੰਨ ਕੇ ਚੱਲੇ ਕਿ ਉਹ ਕਿਸੇ ਕਿਸੇ ਦੇ ਵਿੱਚ ਹੀ ਆਪਣਾ ਉਹਦੀ 0% ਹੈ ਟੋਲਰੈਂਸ ਤੇ ਇਹ ਉਹਦੇ ਉਹਦੇ ਬਚਣ ਦੇ ਚਾਂਸ 0% ਹੈ ਉਹਨੇ ਕਾਬੂ ਆਣਾ ਹੀ ਆਣਾ ਚਾਰ ਪੰਜ ਤਿੰਨ ਦੇ ਹਫਤੇ ਦੇ ਵਿੱਚ ਦਿਨ ਵੀ ਕਿਸੀ ਜਿਹੜੇ ਸਾਰੇ ਹੈ ਇਹ ਵਾਰਦਾ 7 ਤਰੀਕ ਦੀ ਹਾਂਜੀ ਉਹ ਰੈਸਟੋਰੈਂਟ ਇਹ ਸਾਰੇ ਜਿਹੜੇ ਜੀ ਇਹ ਮਨਪ੍ਰੀਤ ਮੰਨੂ ਨੂੰ ਤਾਂ ਤੇ ਪਿੰਡੋਂ ਅਰੈਸਟ ਕੀਤਾ ਸੀਗਾ ਤੇ ਜਿਹੜਾ ਅਮਰਸਰ ਵਾਲਾ ਵਾ ਇਹ ਅਸੀਂ ਅਮਰਸਰ ਜਾ ਕੇ ਉਥੋਂ ਇਹ ਇਹ ਚ ਇੱਕ ਸਪੈਸ਼ਲ ਮੈਂ ਗੱਲ ਦੱਸਣਾ ਚਾਹਾਂਗਾ ਕਿ ਟੀਮ ਬਣਾਈ ਸੀ ਅਸੀਂ ਪਸੇ ਝੋਕਣੀਏ ਕੇ ਬਾਂਗਰ ਨਾਲ ਚੌਕੀਨ ਚਾਰਜੇ ਆਪਣਾ ਅਲੀਵਾਲ ਪਲੱਸ ਐਸ ਐਚਓ ਕਿਲਾ ਲਾਲ ਸਿੰਘ ਐਸ ਐਚਓ ਕਿਲਾ ਲਾਲ ਸਿੰਘ ਨੇ ਵੀ ਬੜੀ ਚੰਗੀ ਮਿਹਨਤ ਕੀਤੀ ਔਰ ਉਹਨਾਂ ਨੇ ਜਾ ਕੇ ਜਿਹੜਾ ਅਮਰਸਰ ਵਾਲਾ ਜਿਹੜਾ ਕੋਈ ਨਾ ਪਤਾ ਹੀ ਨਹੀਂ ਸਾਨੂੰ ਉਸ ਬੰਦੇ ਨੂੰ ਜਿਹੜਾ ਫੜ ਕੇ ਉਹ ਲੈ ਕੇ ਆਏ ਧੰਨਵਾਦ ਠੀਕ ਹੈ